ਨੈਸ਼ਨਲ ਏਜੰਡਾ ਲੈ ਕੇ ਬੈਠੇ ਹੋ, chandigarh ਦੇ ਇਸ਼ੂ ਨਾਲ ਤੁਸੀਂ ਜੁੜੇ ਨਹੀਂ ਹੋਏ, ਵਿਰੋਧੀ ਕਹਿ ਰਹੇ ਨੇ ਤਿਵਾਰੀ ਐਂਡ ਪਾਰਟੀ।
ਨਹੀਂ, ਉਹਨਾਂ ਕੋਲ ਕੋਈ ਹੋਰ ਕੰਮ ਨਹੀਂ ਹੈ, ਉਹਨਾਂ ਕੋਲ ਕੋਈ ਮੁੱਦਾ ਹੈ ਨਹੀਂ, ਇਹ ਮੁੱਦਾ ਵਿਹੀਨ ਪਾਰਟੀ ਹੈ। ਉਹ ਤੋਂ ਇਹੋ ਜਿਹੀਆਂ ਦੋ ਪਾਰਟੀਆਂ ਨੇ ਹੱਥ ਮਿਲਾ ਲਿਆ ਜਿਹੜਾ ਇੱਕ ਦੂਜੇ ਨੂੰ ਗਾਲਾਂ ਕੱਢਣ ਦੇ ਉੱਤੇ ਹੀ ਕੰਮ ਕਰਦੇ ਰਹੇ ਹੁਣ ਤੱਕ।
ਠੀਕ ਹੈ।
ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਹੈ, ਉਹਦੀ ਪੈਦਾਇਸ਼ ਹੀ ਇਸ ਚੀਜ਼ ਤੇ ਹੋਈ ਕਿ ਬਈ ਜਿਹੜਾ ਹੈਗਾ ਕਾਂਗਰਸ ਦੀ ਕਾਂਗਰਸ ਦੀ ਜਿਹੜੀ ਹੈਗੀ ਆ, ਅਸੀਂ ਇਹਨਾਂ ਦੇ ਨਾਲ ਹੱਥ ਨਹੀਂ ਮਿਲਾਣਾ, ਦੂਸਰਾ ਇਹਨਾਂ ਨੂੰ ਅਸੀਂ ਕੋਈ ਸਪੋਰਟ ਨਹੀਂ ਕਰਨੀ, ਕਦੀ ਸਰਕਾਰ ਨਹੀਂ ਬਣਾਣੀ, ਉਹਨਾਂ ਨਾਲ ਹੀ ਹੱਥ, ਉਹਨਾਂ ਤੇ ਹੀ ਹੱਥ ਫੜਿਆ।
ਤਿਵਾਰੀ ਹੁਣੀ ਕਹਿ ਰਹੇ ਵੀ ਸੰਜੈ ਟੰਡਨ ਮਾਸਟਰਮਾਈਂਡ ਸੀ ਜਿਹੜਾ ਲੋਕ ਨਗਰ ਨਿਗਮ ਦੀ ਚੋਣ ਹੋਈ ਸੀ, ਜੋ ਕੁਝ ਕਰਾਇਆ ਸੀ ਅਨਿਲ ਮਸੀਹ ਨੇ। ਤੁਸੀਂ ਲੋਕਤੰਤਰ ਦੇ ਹੱਤਿਆਰੇ।
ਤਿਵਾੜੀ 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 ਸਾਹਿਬ ਤੇ ਖੁਦ ਲੋਕਤੰਤਰ ਦੀ ਹੱਤਿਆ ਕਰ ਰਹੇ। ਲੋਕਾਂ ਨੂੰ ਜਿਹੜੇ ਹੈਗੇ ਆ ਕਿਰਾਏ ਤੇ ਬਿਠਾ ਕੇ ਉੱਥੇ ਉਹਨਾਂ ਨੇ ਸਾਰਾ ਆਪਣਾ ਮੁਜ਼ਾਹਰਾ ਕਰਾਇਆ। ਕਨਸਟੀਟਿਊਸ਼ਨ ਦਾ ਕੀ ਹਾਲ ਕੀਤਾ ਉਹਨਾਂ ਨੇ, ਦੇਖੋ ਜਿਹੜਾ ਹੈਗਾ ਉਹਨਾਂ ਦੇ ਐਫ ਆਈ ਆਰ ਵੀ ਦਰਜ ਹੋ ਗਿਆ। ਜਿੱਥੇ ਮਨਾ ਕੀਤਾ ਇਲੈਕਸ਼ਨ ਕਮਿਸ਼ਨ ਨੇ ਕਿ ਤੁਸੀਂ ਇਹੋ ਜਿਹਾ ਕੰਮ ਨਹੀਂ ਕਰ ਸਕਦੇ ਹੋ, ਤਾਂ ਵੀ ਉਹਨਾਂ ਨੇ ਉਹ ਕੰਮ ਕੀਤਾ।
ਸੋਸ਼ਲ ਮੀਡੀਆ ਤੇ ਤੁਸੀਂ ਉਹਨਾਂ ਨੂੰ ਮਿਸਟਰ ਇੰਡੀਆ ਕਹਿ ਰਹੇ ਹੋ, ਆਪਣੇ ਆਪ ਨੂੰ ਮਸੀਹਾ ਦਿਖਾ ਰਹੇ ਹੋ ਤੁਸੀਂ।
ਕਿਹਨੂੰ ਮਿਸਟਰ ਇੰਡੀਆ ਕਹਿ ਰਹੇ?
ਤਿਵਾਰੀ ਉਹਨਾਂ ਨੂੰ ਵੀ ਕਹਿ ਵੀ ਰਹੇ ਆ ਜਿਹੜੇ।
ਨਹੀਂ ਨਹੀਂ, ਉਹ ਤੇ ਭੱਜ ਹੀ ਰਹੇ ਆ ਨਾ, ਉਹ ਭਗੌੜਾ ਹੈਗਾ। ਉਹ ਤੁਸੀਂ ਕਿੱਥੋਂ ਭੱਜਿਆ, ਕਿੱਥੇ ਪਹੁੰਚ ਗਿਆ?
ਲੁਧਿਆਣਾ, ਆਨੰਦਪੁਰ।
ਲੁਧਿਆਣਾ ਤੋਂ ਬਾਅਦ ਫੇਰ ਇੱਕ ਨਾ ਹਸਪਤਾਲ ਐਡਮਿਟ ਹੋ ਗਏ ਦੋ ਹਜ਼ਾਰ ਚੌਦਾਂ ਚ, ਲੱਗਿਆ ਮੋਦੀ ਜੀ ਦੀ ਵੇਵ ਹੈ ਤੇ ਭੱਜ ਲਿਆ।
ਸੋ ਭਾਜਪਾ ਦੇ chandigarh ਤੋਂ ਉਮੀਦਵਾਰ ਸੰਜੈ ਟੰਡਨ ਚੌਂਤੀ ਸੈਕਟਰ ਪਹੁੰਚੇ ਨੇ, ਕੈਂਪੇਨ ਜਾਰੀ ਹੈ। ਟੰਡਨ ਸਾਹਿਬ, ਕਿੱਦਾਂ ਦਾ ਰਿਸਪਾਂਸ ਆ ਰਿਹਾ? ਰੋਜ਼ ਸ਼ਹਿਰ 'ਚ ਘੁੰਮ ਰਹੇ ਹੋ, ਫਿਜ਼ਾ ਕੀ ਹੈ chandigarh ਦੀ?
ਫਿਜ਼ਾ ਕਮਲ ਖਿਲ ਰਿਹਾ।
ਠੀਕ ਹੈ।
ਹਾਂ, ਇੱਕੋ ਹੀ ਫਿਜ਼ਾ ਚੱਲ ਰਹੀ।
ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ, ਦਸ ਸਾਲ ਤੋਂ ਲਗਾਤਾਰ ਭਾਜਪਾ ਹੀ chandigarh ਤੋਂ ਨੁਮਾਇੰਦਗੀ ਕਰ ਰਹੀ ਸੀਗੀ। ਕਿਹੜੇ ਕੰਮ ਮੰਨਦੇ ਹੋ ਤੁਸੀਂ ਜਿਹੜੇ ਵੱਡੇ ਸੀ ਉਹ ਕਿਰਨ ਖੇਰ ਉਹਨਾਂ ਤੋਂ ਰਹਿ ਗਏ?
ਨਹੀਂ, ਇਸ ਲਈ ਤੇ ਸਾਰੀ ਜਿਹੜੀਆਂ ਹੈਗੀ ਹੈ ਇੱਕ ਚੱਲ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇੱਕ ਵਾਰੀ ਫੇਰ ਪ੍ਰਧਾਨ ਮੰਤਰੀ ਬਣਾਉਣਾ ਹੈ, ਉਹਦੇ ਵਾਸਤੇ ਸਾਰੇ ਇਕੱਠੇ ਹੋ ਰਹੇ।
ਨੈਸ਼ਨਲ ਏਜੰਡਾ ਲੈ ਕੇ ਬੈਠੇ ਹੋ, chandigarh ਦੇ ਇਸ਼ੂ ਨਾਲ ਤੁਸੀਂ ਜੁੜੇ ਨਹੀਂ ਹੋਏ, ਵਿਰੋਧੀ ਕਹਿ ਰਹੇ ਨੇ ਤਿਵਾਰੀ ਐਂਡ ਪਾਰਟੀ।
ਨਹੀਂ, ਉਹਨਾਂ ਕੋਲ ਕੋਈ ਹੋਰ ਕੰਮ ਨਹੀਂ ਹੈ, ਉਹਨਾਂ ਕੋਲ ਕੋਈ ਕੰਮ ਨਹੀਂ ਹੈਗਾ, ਇਸ ਪਿੱਛੇ ਉਹਨਾਂ ਨੂੰ ਇਹੀਓ ਏਜੰਡਾ ਲੱਗਦਾ।
ਹਾਂਜੀ, ਫਿਜ਼ਾ
ਜਿਹੜਾ ਜਿਹੜਾ ਉਹਨਾਂ ਕੋਲ ਕੋਈ ਮੁੱਦਾ ਹੈ ਨਹੀਂ, ਇਹ ਮੁੱਦਾ ਵਿਹੀਨ ਪਾਰਟੀ ਹੈ। ਉਹ ਤੋਂ ਇਹੋ ਜਿਹੀਆਂ ਦੋ ਪਾਰਟੀਆਂ ਨੇ ਹੱਥ ਮਿਲਾ ਲਿਆ ਜਿਹੜਾ ਇੱਕ ਦੂਜੇ ਨੂੰ ਗਾਲਾਂ ਕੱਢਣ ਦੇ ਉੱਤੇ ਹੀ ਕੰਮ ਕਰਦੇ ਰਹੇ ਹੁਣ ਤੱਕ।
ਠੀਕ ਹੈ।
ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਹੈ, ਉਹਦੀ ਪੈਦਾਇਸ਼ ਹੀ ਇਸ ਚੀਜ਼ ਤੇ ਹੋਈ ਕਿ ਬਈ ਜਿਹੜਾ ਹੈਗਾ ਕਾਂਗਰਸ ਦੀ ਕਾਂਗਰਸ ਦੀ ਜਿਹੜੀ ਹੈਗੀ ਆ, ਅਸੀਂ ਇਹਨਾਂ ਦੇ ਨਾਲ ਹੱਥ ਨਹੀਂ ਮਿਲਾਣਾ, ਦੂਸਰਾ ਇਹਨਾਂ ਨੂੰ ਅਸੀਂ ਕੋਈ ਸਪੋਰਟ ਨਹੀਂ ਕਰਨੀ, ਕਦੀ ਸਰਕਾਰ ਨਹੀਂ ਬਣਾਣੀ, ਉਹਨਾਂ ਨਾਲ ਹੀ ਹੱਥ, ਉਹਨਾਂ ਤੇ ਹੀ ਹੱਥ ਫੜਿਆ।
ਤਿਵਾਰੀ ਹੁਣੀ ਤੁਹਾਨੂੰ ਲੋਕਤੰਤਰ ਦਾ ਹੱਤਿਆਰਾ ਵੀ ਕਹਿ ਰਹੇ ਆ, ਜੋ ਨਗਰ ਨਿਗਮ ਚੋਣਾਂ 'ਚ ਐਪੀਸੋਡ ਹੋਇਆ ਸੀ, ਕਹਿੰਦੇ ਵੀ ਸੰਜੈ ਟੰਡਨ ਉਹਦਾ ਮਾਸਟਰਮਾਈਂਡ ਸੀਗਾ।
ਹੈਂ?
ਤਿਵਾਰੀ ਹੁਣੀ ਕਹਿ ਰਹੇ ਵੀ ਸੰਜੈ ਟੰਡਨ ਮਾਸਟਰਮਾਈਂਡ ਸੀ ਜਿਹੜਾ ਲੋਕ ਨਗਰ ਨਿਗਮ ਦੀ ਚੋਣ ਹੋਈ ਸੀ, ਜੋ ਕੁਝ ਕਰਾਇਆ ਸੀ ਅਨਿਲ ਮਸੀਹ ਨੇ। ਤੁਸੀਂ ਲੋਕਤੰਤਰ ਦੇ ਹੱਤਿਆਰੇ।
ਤਿਵਾੜੀ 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 ਸਾਹਿਬ ਤੇ ਖੁਦ ਲੋਕਤੰਤਰ ਦੀ ਹੱਤਿਆ ਕਰ ਰਹੇ। ਲੋਕਾਂ ਨੂੰ ਜਿਹੜੇ ਹੈਗੇ ਆ ਕਿਰਾਏ ਤੇ ਬਿਠਾ ਕੇ ਉੱਥੇ ਉਹਨਾਂ ਨੇ ਸਾਰਾ ਆਪਣਾ ਮੁਜ਼ਾਹਰਾ ਕਰਾਇਆ।
ਕਨਸਟੀਟਿਊਸ਼ਨ ਦਾ ਕੀ ਹਾਲ ਕੀਤਾ ਉਹਨਾਂ ਨੇ, ਦੇਖੋ ਜਿਹੜਾ ਹੈਗਾ ਉਹਨਾਂ ਦੇ ਐਫ ਆਈ ਆਰ ਵੀ ਦਰਜ ਹੋ ਗਿਆ।
ਜੀ
ਜਿੱਥੇ ਮਨਾ ਕੀਤਾ ਇਲੈਕਸ਼ਨ ਕਮਿਸ਼ਨ ਨੇ ਕਿ ਤੁਸੀਂ ਇਹੋ ਜਿਹਾ ਕੰਮ ਨਹੀਂ ਕਰ ਸਕਦੇ ਹੋ, ਤਾਂ ਵੀ ਉਹਨਾਂ ਨੇ ਉਹ ਕੰਮ ਕੀਤਾ। ਅੱਜ ਤੇ ਉਹਨਾਂ ਨੂੰ ਜਵਾਬਦੇਹ ਹੋਣਾ ਚਾਹੀਦਾ, ਕਟਘਰੇ 'ਚ ਤੇ ਉਹ ਖੜੇ ਆ।
ਜੀ
ਉਹਨਾਂ ਨੂੰ ਤੇ ਉਹਨਾਂ ਨੂੰ ਤੇ ਇਲੈਕਸ਼ਨ ਲੜਨ ਤੱਕ ਨਹੀਂ ਆ ਸਕਦੇ ਹੈਗੇ। ਇਹਦੇ ਉੱਤੇ ਕੱਲ ਨੂੰ ਕਾਰਵਾਈ ਹੋਏਗੀ ਤੇ ਕਿਹਨੂੰ ਜਵਾਬ ਦੇਣਗੇ?
ਸੋਸ਼ਲ ਮੀਡੀਆ ਤੇ ਤੁਸੀਂ ਉਹਨਾਂ ਨੂੰ ਮਿਸਟਰ ਇੰਡੀਆ ਕਹਿ ਰਹੇ ਹੋ, ਆਪਣੇ ਆਪ ਨੂੰ ਮਸੀਹਾ ਦਿਖਾ ਰਹੇ ਹੋ ਤੁਸੀਂ।
ਕਿਹਨੂੰ ਮਿਸਟਰ ਇੰਡੀਆ ਕਹਿ ਰਹੇ?
ਤਿਵਾਰੀ ਉਹਨਾਂ ਨੂੰ ਵੀ ਕਹਿ ਵੀ ਰਹੇ ਆ ਜਿਹੜੇ।
ਨਹੀਂ ਨਹੀਂ, ਉਹ ਤੇ ਭੱਜ ਹੀ ਰਹੇ ਆ ਨਾ, ਉਹ ਭਗੌੜਾ ਹੈਗਾ।
ਹਾਂ ਜੀ।
ਉਹ ਤੁਸੀਂ ਕਿੱਥੋਂ ਭੱਜਿਆ, ਕਿੱਥੇ ਪਹੁੰਚ ਗਿਆ? ਫਿਰ ਲੁਧਿਆਣਾ ਤੋਂ ਬਾਅਦ ਫਿਰ ਇੱਕ ਨਾ ਹਸਪਤਾਲ ਐਡਮਿਟ ਹੋ ਗਏ ਦੋ ਹਜ਼ਾਰ ਚੌਦਾਂ ਚ, ਲੱਗਿਆ ਮੋਦੀ ਜੀ ਦੀ ਵੇਵ ਹੈ ਤੇ ਭੱਜ ਲਿਆ।
ਲੁਧਿਆਣਾ, ਆਨੰਦਪੁਰ, ਹੂੰ ਜੀ।
ਸੋ ਉਹਨਾਂ ਨੂੰ ਉਹਨਾਂ ਨੂੰ ਉਸ ਪਾਸੇ ਜਿਹੜਾ ਹੈਗਾ ਵੈ, ਉਹਨਾਂ ਦਾ ਕੋਈ ਇੰਟਰਸਟ ਨਹੀਂ ਹੈਗਾ ਕਿ ਕਿਸੇ ਤਰੀਕੇ ਦੇ ਨਾਲ ਕੋਈ ਜਗ੍ਹਾ ਜਿੱਥੇ ਬੈਠ ਕੇ ਉਹਨਾਂ ਨੇ ਕੰਮ ਕਰਨਾ।
ਔਨ ਮੈਰਿਟ ਮਿਲੀ ਹੈ ਟਿਕਟ ਜਾਂ ਬਲਰਾਮ ਜੀ ਦਾਸ ਜੀ ਟੰਡਨ ਦੇ ਬੇਟੇ ਹੋ ਤਾਂ ਕਰਕੇ ਟਿਕਟ ਮਿਲ ਗਈ?
ਇਹ ਤੇ ਤੁਹਾਨੂੰ ਦੇਣ ਵਾਲੇ ਦੱਸਣਗੇ।
ਅੱਛਾ, ਕਮੀ ਪਿਤਾ ਜੀ ਮਹਿਸੂਸ ਹੁੰਦੀ ਹੈ ਫਾਦਰ ਸਾਹਿਬ ਦੀ ਕਮੀ ਜੇ ਦੇਖਦੇ ਅੱਜ ਬੇਟਾ ਕਿਸ ਮੁਕਾਮ?
ਨੈਚੁਰਲੀ ਜਿਸ ਵਕਤ ਹੁੰਦਾ ਹੈ ਇਹੋ ਜਿਹੇ ਇਮੋਸ਼ਨਲ ਟਾਈਮ ਦੇ ਉੱਤੇ ਯਾਦ ਤੇ ਆਂਦੀ ਹੋਇਆ ਨਾ ਜੀ।
ਜੀ। chandigarh ਨੂੰ ਕੀ ਅਪੀਲ ਕਰਦੇ ਹੋ ਇੱਕ ਜੂਨ?
ਇੱਕ ਜੂਨ ਨੂੰ ਸਾਰੇ ਲੋਕ ਵੋਟ ਪਾਣ ਔਰ chandigarh ਜਿਹੜਾ ਸਿਟੀ ਬਿਊਟੀਫੁਲ ਦੀ ਜਗ੍ਹਾ ਵੋਟਰ ਬਿਊਟੀਫੁਲ ਬਣ ਕੇ ਦਿਖਾਏ।
ਬਿਲਕੁਲ ਠੀਕ ਹੈ। ਸੋ sanjay tandon ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਜੋ ਉਹਨਾਂ ਨੇ ਖੁੱਲ੍ਹ ਕੇ ਕਿਹਾ ਮਨੀਸ਼ ਤਿਵਾੜੀ ਉਹਨਾਂ ਬਾਰੇ ਕਿ ਮਨੀਸ਼ ਤਿਵਾੜੀ ਵਾਕਈ ਹੀ ਮਿਸਟਰ ਇੰਡੀਆ ਦੇ ਰੋਲ ਦੇ ਵਿੱਚ ਜਿਹੜਾ ਹੈਗਾ ਨਜ਼ਰ ਆ ਰਹੇ ਹੈਗੇ ਨੇ। ਔਰ ਇੱਕ ਜੂਨ ਜਦੋਂ ਆਏਗੀ ਤਾਂ chandigarh ਨੂੰ ਕਹਿੰਦੇ ਕਿ ਵੋਟਰ ਬਿਊਟੀਫੁਲ ਬਣ ਕੇ ਦਿਖਾਓ, ਸਿਟੀ ਬਿਊਟੀਫੁਲ ਦੇ ਵਿੱਚ ਤੁਸੀਂ ਰਹਿੰਦੇ ਹੋ। ਤੇ ਤਿਵਾਰੀ ਹੁਣੀ ਜਿਹੜੇ ਹੈਗੇ ਨੇ, ਪਹਿਲਾਂ ਅਨੰਦਪੁਰ ਸਾਹਿਬ ਨੂੰ ਜਿਹੜਾ ਸੀਗਾ ਲੋਕ ਸਭਾ ਹਲਕਾ ਉੱਥੋਂ ਛੱਡਿਆ, ਉਸ ਤੋਂ ਪਹਿਲਾਂ ਲੁਧਿਆਣਾ ਉਹਨਾਂ ਨੇ ਛੱਡਿਆ, ਤੇ chandigarh ਨਾਲ ਕਿੰਨਾ ਕੁ ਪਿਆਰ ਕਰਨਗੇ ਇਹ ਚੀਜ਼ ਸਾਰੇ ਸੁਭਾਵਿਕ ਹੀ ਜਾਣ ਸਕਦੇ ਨੇ। ਔਰ ਲੋਕਤੰਤਰ ਦਾ ਹਤਿਆਰਾ ਹੋਣ ਦੇ ਇਲਜ਼ਾਮ ਜਿਹੜੇ ਲੱਗ ਰਹੇ ਟੰਡਨ ਤੇ, ਉਹਨਾਂ ਨੇ ਵੀ ਕਿਹਾ ਹੈ ਲੋਕਤੰਤਰ ਦੇ ਹਤਿਆਰੇ ਉਹ ਨਹੀਂ ਤਿਵਾਰੀ ਹੁਣੀ ਹੈਗੇ ਨੇ। ਜਨਤਾ ਕਿਹਦਾ ਸਾਥ ਦਿੰਦੀ ਹੈ, ਇੰਤਜ਼ਾਰ ਕਰੋ ਚਾਰ ਜੂਨ ਦਾ। ਹੋਰ ਨਵੀਆਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।